ਬੀਤੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਕੁਝ ਪੁਲਿਸ ਚੌਕੀਆਂ ਤੇ ਕੁਝ ਨੌਜਵਾਨਾਂ ਦੇ ਵੱਲੋਂ ਗ੍ਰੇਨੇਡ ਧਮਾਕੇ ਕੀਤੇ ਗਏ ਸਨ, ਜਿਸ ਤੋਂ ਬਾਅਦ ਕਿ ਪੁਲਿਸ ਨੇ ਜਾਂਚ ਕਰਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਸੀ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਨੇ ਮੰਨਿਆ ਕਿ ਇਹਨਾਂ ਦੇ ਕੋਲ ਕੋਈ ਅਸਲਾ ਜਿਹੜਾ ਹੈ ਮੌਜੂਦ ਹੈ। ਜਦੋਂ ਪੁਲਿਸ ਪਾਰਟੀ ਇਹਨਾਂ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਅਸਲਾ ਰਿਕਵਰ ਕਰਨ ਦੇ ਲਈ ਲੈ ਕੇ ਜਿਹੜੀ ਹੈ ਕਿਲਾ ਲਾਲ ਸਿੰਘ ਗਈ ਸੀ ਤਾਂ ਫਿਰ ਇਸ ਜਗ੍ਹਾ ਤੇ ਅਸਲਾ ਪਿਆ ਸੀ। ਇਹਨਾਂ ਨੇ ਤੁਰੰਤ ਉੱਥੋਂ ਅਸਲਾ ਕੱਢ ਕੇ ਪੁਲਿਸ ਤੋਂ ਫਾਇਰ ਕਰ ਦਿੱਤਾ। ਪੰਜ ਰਾਉਂਡ ਫਾਇਰ ਹੋਏ ਅਤੇ ਇਸ ਦੇ ਵਿੱਚ ਗਨੀਮਤ ਰਹੀ ਕਿ ਪੁਲਿਸ ਦੇ ਕਿਸੇ ਅਧਿਕਾਰੀ ਜਾਂ ਫਿਰ ਮੁਲਾਜ਼ਮ ਤੇ ਗੋਲੀ ਨਹੀਂ ਲੱਗੀ, ਜਿਸ ਦੇ ਮਗਰੋਂ ਪੁਲਿਸ ਨੇ ਜਵਾਬੀ ਫਾਇਰ ਕੀਤਾ ਤਾਂ ਜੋ ਜਿਹੜਾ ਨੌਜਵਾਨ ਨੇ, ਦੋ ਨੌਜਵਾਨ ਜ਼ਖਮੀ ਹੋ ਗਏ, ਜਿਹੜਾ ਕਿ ਪਹਿਲਾਂ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ, ਫਿਰ ਉਸ ਤੋਂ ਬਾਅਦ ਜਿਹੜਾ ਹੈ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਇੱਕ ਨੌਜਵਾਨ ਦੀ ਲੱਤ ਕੱਟਣੀ ਪਈ ਹੈ, ਜਿਸ ਦੀ ਫੋਟੋ ਵੀ ਸਾਹਮਣੇ ਆਈ ਹੈ।
ਬਾਰਾਂ ਦਸੰਬਰ ਵੀਹ ਸੌ ਚੌਵੀ ਨੂੰ ਜਿਹੜਾ ਥਾਣਾ ਸਾਡਾ ਘਨੀਏ ਕੇ ਬਾਂਗਰ ਹੈ, ਉਹਦੇ ਉੱਤੇ ਗ੍ਰਨੇਡ ਅਟੈਕ ਹੋਇਆ ਸੀ। ਉਸ ਦੀ ਤਫਤੀਸ਼ ਦੇ ਦੌਰਾਨ ਜਿਹੜੇ ਅਸੀਂ ਦੋਸ਼ੀ ਅ, ਗ੍ਰਿਫਤਾਰ ਕੀਤੇ ਔਰ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਜਿਹੜੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਪਿਸਟਲਾਂ ਨਾਲ। ਉਸ ਫਾਇਰਿੰਗ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀ, ਉਹ ਜਵਾਬੀ ਫਾਇਰਿੰਗ 'ਚ ਇੰਜਰਡ ਹੋਏ, ਜਿਨ੍ਹਾਂ ਨੂੰ ਦਾਖਲ ਕਰਵਾਇਆ ਇਲਾਜ ਵਾਸਤੇ ਸਿਵਲ ਹਸਪੀਟਲ ਬਟਾਲਾ ਔਰ ਬਾਅਦ ਦੇ ਵਿੱਚ ਇੱਕ ਦੋਸ਼ੀ ਜਿਹੜਾ ਉਹ ਪੀਜੀ ਰੈਫਰ ਹੋਇਆ ਔਰ ਜਿਹੜਾ ਪੀਜੀਆਈ ਰੈਫਰ ਹੋਇਆ, ਉਸ ਦੀ ਇਲਾਜ ਦੇ ਦੌਰਾਨ ਜਿਹੜੀ ਇੱਕ ਲੱਤ ਹੈ ਉਹ ਕੱਟਣੀ ਪਈ।
ਉਹਦੀ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ?
ਦੇਖੋ, ਇਹ ਬੱਚੇ ਸਾਰੇ ਮਿਡਲ ਜਿਹੜੇ ਹੈਗਾ ਕਲਾਸ ਦੇ ਹੈਗੇ ਨੇ, ਉਸ ਫੈਮਿਲੀ 'ਚ ਹੈਗੇ ਨੇ, ਮਿਹਨਤਕਸ਼ ਲੋਕ ਨੇ ਔਰ ਜਿਹੜੇ ਇਹ ਗੈਂਗਸਟਰ ਬਾਹਰ ਵਿਦੇਸ਼ਾਂ 'ਚ ਬੈਠੇ ਹੋਏ ਨੇ, ਇਹਨਾਂ ਨੂੰ ਲਾਲਚ ਦੇ ਕੇ ਆਪਣੇ ਅ, ਜਿਹੜਾ ਝੂਠੇ ਭਰੋਸੇ ਵਿੱਚ ਲੈ ਕੇ, ਕਈ ਤਰ੍ਹਾਂ ਦੇ ਲਾਲਚ ਦੇ ਵਿੱਚ ਦੇ ਕੇ, ਇਹਨਾਂ ਨੂੰ ਆਪਣੇ ਨਾਲ ਜੋੜ ਕੇ, ਇਹਨਾਂ ਕੋਲੋਂ ਜਿਹੜੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈਗੇ ਨੇ ਇਹ ਬਾਹਰ ਬੈਠੇ, ਇਹਨਾਂ ਕੋਲੋਂ ਵਾਰਦਾਤਾਂ ਕਰਵਾਉਂਦੇ ਨੇ ਔਰ ਇਹ ਬੱਚੇ ਉਹਨਾਂ ਦੇ ਬਹਿਕਾਵੇ 'ਚ ਆ ਕੇ ਕੁਝ ਪੈਸਿਆਂ ਦੀ ਖਾਤਰ ਜਿਹੜੇ ਆ ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ। ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਲੋਕ ਜਿਹੜੇ ਐਂਟੀ ਇੰਡੀਆ ਹੈਗੇ ਨੇ, ਐਂਟੀ ਸੋਸ਼ਲ ਹੈਗੇ ਨੇ, ਇਹ ਅ, ਜਿਹੜੇ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜੀਆਂ ਨੇ ਉਹ ਗੜਬੜ ਪੈਦਾ ਕਰਨਾ ਚਾਹੁੰਦੇ ਆ, ਵਾਰਦਾਤਾਂ ਕਰਾਉਣਾ ਚਾਹੁੰਦੇ ਆ ਔਰ ਇਹਨਾਂ ਦੇ ਪਿੱਛੇ ਨਾ ਲੱਗੋ, ਆਪਣੇ ਕੰਮ ਵੱਲ ਧਿਆਨ ਰੱਖੋ, ਆਪਣੀ ਪੜ੍ਹਾਈ ਵੱਲ ਧਿਆਨ ਰੱਖੋ। ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਇਹ ਆਪ ਤਾਂ ਜਿਹੜੇ ਵਾਰਦਾਤਾਂ ਇੱਥੋਂ ਕਰਕੇ ਬਾਹਰ ਭੱਜ ਗਏ ਨੇ ਔਰ ਤੁਸੀਂ ਇਹਨਾਂ ਦੇ ਬਹਿਕਾਵੇ ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ।